ਔਰ ਪਿਆਰੇ patiala ਨਿਵਾਸੀਓ, ਸਾਡੇ ਸਟੇਜ ਤੇ ਸਾਡੇ ਸੀਨੀਅਰ ਲੀਡਰਸ ਜੋ ਸਾਡੇ ਇਸ ਹਲਕੇ ਦੇ ਪੰਜਾਬ ਪ੍ਰਦੇਸ਼ congress ਵੱਲੋਂ ਇੰਚਾਰਜ ਬਣਾਏ ਗਏ, ਸਾਡੇ ਸਾਬਕਾ ਪ੍ਰਧਾਨ ਔਰ ਮੈਂਬਰ ਪਾਰਲੀਮੈਂਟ ਹੰਸਪਾਲ ਜੀ, ਸਾਡੇ ਡਾਕਟਰ ਅਮਰ ਸਿੰਘ ਜੀ ਵਾਈਸ ਪ੍ਰਧਾਨ, ਸਾਡੇ ਕੈਂਪੇਨ ਕਮੇਟੀ ਦੇ ਵਾਈਸ ਪ੍ਰਧਾਨ ਔਰ ਐਮਐਲਏ ਸਾਧੂ ਸਿੰਘ ਧਰਮਸੋਤ ਜੀ, ਰਾਣਾ ਗੁਰਜੀਤ ਜੀ ਜੋ ਕਿਸੇ ਕਾਰਨ ਥੋੜ੍ਹਾ ਜਿਹਾ ਉਹਨਾਂ ਨੂੰ ਕੰਮ ਹੋ ਗਿਆ, ਜਾਣਾ ਪਿਆ ਬਾਹਰ, ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪ੍ਰੇਮ ਕਿਸ਼ਨ ਪੁਰੀ ਜੀ, ਸਾਡੇ ਇੱਥੋਂ ਦੇ ਇੰਚਾਰਜ ਜਨਰਲ ਸੈਕਟਰੀ ਸੁਰਿੰਦਰ ਸਿੰਘ ਘੁੰਮਣ ਜੀ, ਹੋਰ ਸਾਰੇ ਜਿਹੜੇ ਸਾਡੇ ਜਨਰਲ ਸੈਕਟਰੀ ਬਣੇ ਹੈ, ਸਾਡੇ ਸੈਕਟਰੀ ਬਣੇ ਹੈ, ਸਾਡੇ ਅਹੁਦੇਦਾਰ ਚੇਅਰਮੈਨ ਬਣੇ ਹੈ, ਮਹਿਲਾ congress ਦੀ ਪ੍ਰਧਾਨ ਕਿਰਨ ਜੀ ਔਰ ਉਹਨਾਂ ਦੀ ਪੂਰੀ ਟੀਮ ਔਰ ਇੱਕ ਇੱਕ ਜੋ ਮਹਿਲਾ ਮੇਰੀ ਇੱਥੇ ਚਾਹੇ ਭੈਣ ਹੋਏ, ਬੇਟੀ ਹੋਏ ਔਰ ਮਾਤਾ ਹੋਏ, ਜਿਹੜੇ ਅੱਜ ਇੱਥੇ ਆਏ ਹੋ, ਤੁਸੀਂ ਬਹੁਤ ਜ਼ਿਆਦਾ ਹੌਸਲਾ ਦਿੱਤਾ ਮੈਨੂੰ। ਸਾਡੇ ਯੂਥ ਦੇ ਪ੍ਰਧਾਨ ਮਲਹੋਤਰਾ ਜੀ, ਉਹਨਾਂ ਦੀ ਪੂਰੀ ਟੀਮ, ਔਰ ਮੇਰੇ ਖਿਆਲ 'ਚ ਅੱਜ ਜੈ ਜੈਕਾਰ ਜੋ ਹੋਈ ਹੈ ਉਹ ਸਾਰਾ ਸਿਹਰਾ ਤੁਹਾਡੇ ਯੂਥ ਤੇ ਜਾਂਦਾ ਹੈ। ਸੋ ਸਾਡੇ ਐਨ ਐਸ ਯੂ ਦੇ, ਐਨ ਐਸ ਯੂ ਆਈ ਦੇ ਵੀ ਆਏ ਨੇ, ਸਾਡੇ ਹੋਰ ਯੂਥ ਦੀਆਂ ਜਥੇਬੰਦੀਆਂ ਤੋਂ ਵੀ ਬਹੁਤ ਯੂਥ ਆਈ ਹੈ। ਔਰ ਮੈਂ ਮਾਫੀ ਚਾਹੁੰਦੀ ਮੈਂ ਜੇ ਸਾਰਿਆਂ ਦਾ ਨਾਂ ਲਾਂ, ਕਿਉਂਕਿ ਜਿਹੜੇ ਸਾਹਮਣੇ ਬੈਠੇ ਨੇ ਔਰ ਜਿਹੜੇ ਇੱਥੇ ਬੈਠੇ ਨੇ, ਤੁਸੀਂ ਇੱਕ ਇੱਕ ਆਪਣੀ ਆਪਣੀ ਥਾਂ ਤੇ ਲੀਡਰ ਹੋ ਔਰ ਮੇਰੇ ਲਈ ਬਹੁਤ ਸਤਿਕਾਰਯੋਗ ਹੋ, ਕਿਉਂਕਿ ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦੀ। ਔਰ ਇੱਕ ਥੋੜ੍ਹਾ ਜਿਹਾ, ਕਿਉਂਕਿ ਜੀ ਕਰਦਾ ਤਾਂ ਇਹੀ ਸਾਰੀ ਸਟੇਜ ਹੁੰਦੀ, ਤੁਸੀਂ ਸਾਰੇ ਸਟੇਜ ਤੇ ਬੈਠੇ ਹੁੰਦੇ। ਇਹ ਇਹ ਨਹੀਂ ਕਿ ਅਸੀਂ ਥੋੜ੍ਹੇ ਜਿਹੇ ਬੈਠੇ ਹਾਂ, ਥੋੜ੍ਹਾ ਜਿਹਾ ਕਾਇਦਾ ਕਾਨੂੰਨ ਜਿਹਾ ਰੱਖਿਆ ਸੀ, ਪਰ ਤੁਸੀਂ ਇੱਕ ਇੱਕ ਜਿਹੜੇ ਸਾਹਮਣੇ ਬੈਠੇ ਹੋ, ਉੱਥੇ ਪਿੱਛੇ ਤੱਕ ਬਹੁਤ ਸੀਨੀਅਰ ਸਾਡੇ ਬੰਦੇ ਪਿੱਛੇ ਬੈਠੇ ਨੇ, ਜਿਹੜਾ ਮੈਨੂੰ ਪਤਾ ਹੈ। ਮੈਂ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਤੁਸੀਂ ਟਾਈਮ ਕੱਢ ਕੇ ਆਏ।
Maharani Preneet Kaur ਪਰਨੀਤ ਕੌਰ।
ਅੱਜ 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 ਦੇ ਇਕੱਠ ਨੇ ਇੱਕ ਸਾਬਤ ਕਰਤੀ ਗੱਲ ਕਿ patiala ਸ਼ਹਿਰ 'ਚ congress ਪਾਰਟੀ ਇੱਕ congress ਪਰਿਵਾਰ ਹੈਗਾ ਅਸੀਂ ਸਾਰੇ, ਚਾਹੇ ਸਾਡੇ ਬੱਚੇ ਹੋਣ, ਚਾਹੇ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ ਹੋਣ, ਚਾਹੇ ਸਾਡੇ ਬਜ਼ੁਰਗ ਜਾਂ ਸਾਡੇ ਲੀਡਰ ਸਾਹਿਬਾਨ, ਸਾਡੇ ਨਾਗਰਿਕ ਹੋਣ ਇੱਥੋਂ, ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਅਸੀਂ ਇਹ ਗੱਲ ਸਮਝਦੇ ਹਾਂ ਕਿ ਅਸੀਂ ਇੱਕ ਪਰਿਵਾਰਕ ਮੈਂਬਰ ਹੈਗੇ ਹਾਂ। ਔਰ ਇਸੇ ਤਰ੍ਹਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਬਾਰ ਐਸੋਸੀਏਸ਼ਨ ਤੋਂ ਕਈ ਲੋਕ ਹੁਣ ਆਪਣੇ ਲੰਚ ਬ੍ਰੇਕ ਦੇ ਵਿੱਚ ਆਏ ਹੋ। ਮੈਨੂੰ ਪਤਾ ਲੰਚ ਥੋੜਾ ਮੈਂ ਘੱਟ ਬੋਲੂੰਗੀ ਕਿ ਖਾਣਾ ਖਾ ਕੇ ਜਾਓ ਤੁਸੀਂ ਪਲੀਜ਼ ਆਪਣੇ ਕੰਮਾਂ ਤੇ ਫੇਰ। ਸੋ ਅੱਜ ਗੱਲਾਂ ਬੜੀਆਂ ਹੋਈਆਂ ਨੇ। ਅੱਜ ਸਭ ਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਰਾਂ ਦਾ ਇੱਕ ਮਿਸ਼ਨ ਲੈ ਕੇ ਅਸੀਂ ਇਕੱਤਰ ਹੋਏ ਹਾਂ। congress ਪਾਰਟੀ ਨੇ ਇੱਕ ਇੱਕ ਹਲਕੇ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ। ਮੇਰੇ ਖਿਆਲ 'ਚ ਅੱਜ ਤੱਕ ਆਲਮੋਸਟ ਸੌ ਮੀਟਿੰਗਾਂ ਪੰਜਾਬ 'ਚ ਹੋ ਚੁੱਕੀਆਂ ਨੇ। ਸਾਧੂ ਸਿੰਘ ਜੀ ਧਰਮਸੋਤ ਔਰ ਮੈਨੂੰ ਲਾਇਆ ਹੋਇਆ ਬਠਿੰਡੇ, ਬਰਨਾਲੇ, ਸੰਗਰੂਰ, ਮਾਨਸਾ ਜ਼ਿਲ੍ਹਿਆਂ 'ਚ ਅਸੀਂ ਰੋਜ਼ ਜਾਂਦੇ ਹਾਂ। ਅੱਜ ਵੀ ਇਸ ਮੀਟਿੰਗ ਦੇ ਬਾਅਦ ਸਾਡੀ ਮੀਟਿੰਗ ਅਮਰਗੜ੍ਹ ਹੈਗੀ ਹੈ ਔਰ ਮੈਨੂੰ ਖੁਸ਼ੀ ਨਾਲ ਮੈਂ ਕਹਿ ਸਕਦੀ ਹਾਂ ਕਿ ਭਰਵੀਆਂ ਮੀਟਿੰਗਾਂ, ਲੋਕ ਆਉਂਦੇ ਨੇ, ਵਰਕਰਸ ਮੀਟਿੰਗਸ ਨੇ, ਇਹ ਜਲਸੇ ਨਹੀਂ ਹੈ, ਕਿਉਂਕਿ ਹਰ ਇੱਕ ਬੰਦਾ ਜਿਸ ਤਰ੍ਹਾਂ ਇੱਥੇ ਬੈਠਾ ਹੈ, ਜਿਹੜੀ ਮੀਟਿੰਗ 'ਚ ਬੈਠਿਆ ਹੁੰਦਾ ਹੈ, ਤੁਹਾਡੇ ਮਗਰ ਕਈ ਸੌ ਸੌ ਲੋਕ, ਹਜ਼ਾਰ ਲੋਕ ਇੱਕ ਇੱਕ ਦੇ ਪਿੱਛੇ ਹੈਗੇ ਆ। ਤੁਸੀਂ ਉਹ ਰਿਪਰੈਜ਼ੈਂਟੇਟਿਵ। ਔਰ ਅੱਜ ਜਿਹੜੇ ਮੁੱਦੇ ਸਾਡੇ ਸਾਹਮਣੇ ਨੇ, ਜਿੱਥੇ ਤੱਕ ਅਕਾਲੀਆਂ ਔਰ ਬੀਜੇਪੀ ਦਾ ਜਿਹੜਾ ਗਵਰਨਮੈਂਟ ਰਹੀ ਹੈ ਇਹ ਪਿਛਲੇ ਸਾਢੇ ਨੌ ਸਾਲ, ਉਹਦੇ ਉੱਤੇ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦੀ ਮੈਂ, ਕਿਉਂਕਿ ਉਹ ਹਾਲਾਤਾਂ ਵਿੱਚ ਜੋ ਤੁਸੀਂ ਗੁਜ਼ਰ ਰਹੇ ਹੋ, ਸਾਨੂੰ ਪਤਾ ਹੈ ਬੀਬੀਆਂ ਭੈਣਾਂ ਨੂੰ ਜਿਨ੍ਹਾਂ ਨੇ ਘਰ ਔਰ ਆਪਣਾ ਖਾਣਾ ਬਣਾਉਣਾ ਹੁੰਦਾ ਹੈ ਕਿ ਜਿਹੜੀ ਦਾਲ ਸੱਠ ਰੁਪਏ ਦੀ ਸੀ, ਹੁਣ ਇੱਕ ਸੌ ਸੱਠ ਰੁਪਏ ਦੀ ਹੈ। ਸਾਡੇ ਬੱਚੇ ਜਿਹੜੇ ਪੜ੍ਹ ਪੜ੍ਹ ਕੇ ਪੀਅਨ ਤੱਕ ਨਹੀਂ ਨੌਕਰੀ ਲੱਗਦੀ, ਇਹ ਕਿਉਂ ਨਹੀਂ ਲੱਗਦੀ? ਇਹਨਾਂ ਦੀਆਂ ਬੁਰੀਆਂ ਨੀਤੀਆਂ ਨੇ। ਸਾਡਾ ਛੋਟਾ ਵਪਾਰੀ, ਸਾਡਾ ਵੱਡਾ ਜਿਹੜਾ ਫੋਕਲ ਪੁਆਇੰਟ ਹੈ ਇੰਡਸਟਰੀਅਲਿਸਟ ਹੈ, ਉਹਦਾ ਕੰਮ ਕਿਉਂ ਨਹੀਂ ਚੱਲਦਾ? ਕਿਉਂਕਿ ਇਹਨਾਂ ਦੀਆਂ ਨੀਤੀਆਂ ਗਲਤ ਸੀ। ਔਰ ਇਹ ਅਸੀਂ ਦੇਖਣਾ ਹੈ ਕਿ ਅਗਲੀ ਸਰਕਾਰ ਅਸੀਂ ਕੈਸੇ ਲੈ ਕੇ ਆਣੀ ਹੈ, ਕਿਹੋ ਜਿਹੀ ਲੈ ਕੇ ਆਣੀ ਹੈ। ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਇੱਕ ਗੱਲਾਂ ਇੱਥੇ ਜਿਹੜੀਆਂ ਹੋਈਆਂ ਨੇ, ਤੁਸੀਂ ਘਰ ਘਰ ਪਹੁੰਚਾਉਣੀਆਂ ਨੇ। ਇਹ ਜੁੰਮੇ ਤੁਹਾਡੇ ਹੈ, ਕਿਉਂਕਿ ਤੁਹਾਡੇ ਬੱਚਿਆਂ ਦਾ, ਸਾਡੇ ਬੱਚਿਆਂ ਦਾ ਭਵਿੱਖ ਸਾਡੇ ਸਾਰਿਆਂ ਦੇ ਹੱਥਾਂ 'ਚ ਹੈ। ਅੱਜ ਇਹ ਨਾ ਸਮਝੋ ਕਿ ਅਸੀਂ ਲੀਡਰ ਸਾਹਿਬਾਨ ਸਾਰੇ ਇੱਥੇ ਖੜੇ ਹਾਂ। ਅੱਜ ਤੁਹਾਡੇ ਵਰਗੇ ਅਸੀਂ ਇੱਕ congress ਪਾਰਟੀ ਦੇ ਵਰਕਰ ਬਣ ਕੇ ਆਏ ਹਾਂ ਕਿ ਤੁਹਾਡੇ ਨਾਲ ਗੱਲਾਂ ਸ਼ੇਅਰ ਕਰੀਏ ਜਿਹੜੀਆਂ ਤੁਸੀਂ ਅੱਗੇ ਪਹੁੰਚਾਉਣੀਆਂ ਹੈ, ਕਿਉਂਕਿ ਜਿਹੜੀ ਇਲੈਕਸ਼ਨ ਹੈਗੀ ਹੈ ਉਹ ਤੁਹਾਡੇ ਹੱਥਾਂ ਦੇ ਵਿੱਚ ਹੈਗੀ ਹੈ, ਉਹ ਕੰਮ ਤੁਸੀਂ ਕਰਨਾ ਹੈ।
ਕੋਈ ਰੱਬ ਨਹੀਂ ਆ ਕੇ ਟਪਕ ਪੈਂਦਾ, ਕੋਈ ਬਾਹਰੋਂ ਨਹੀਂ ਆਉਂਦਾ। ਅਸੀਂ ਸਾਰੇ ਜਿਹੜੇ ਵੀ ਕਿਸੇ ਪਾਰਟੀ ਦੇ ਬੰਦੇ ਹੈ, ਪੰਜਾਬ ਦੇ ਵਸਨੀਕ ਹੈਗੇ ਹੈ ਔਰ ਇੱਥੋਂ ਦੇ ਅਸੀਂ ਸਾਰੇ ਇੱਕ ਆਮ ਔਰ ਸਪੈਸ਼ਲ ਨਾਗਰਿਕ ਹੈਗੇ ਹੈ। ਸਪੈਸ਼ਲ ਕਿ ਅਸੀਂ ਪੰਜਾਬ 'ਚ ਵੱਸਦੇ ਹਾਂ, ਸਾਨੂੰ ਮਾਣ ਹੈ ਔਰ ਇਸ ਪੰਜਾਬ ਨੂੰ ਅਸੀਂ ਵਧੀਆ ਕਰਨਾ ਹੈ। ਔਰ ਆਮ ਕਿਉਂਕਿ ਅਸੀਂ ਹਾਂ ਹੀ ਇੱਥੋਂ ਦੇ ਵਸਨੀਕ, ਅਸੀਂ ਸਾਰੇ ਇੱਕੋ ਰੱਬ ਤੋਂ ਜੰਮੇ ਹੈ ਔਰ ਇੱਥੇ ਹੀ ਰਹਿੰਦੇ ਹੈ। ਔਰ ਅੱਜ ਜੋ ਸਾਡੇ ਕੋਲ ਮੇਨ ਮੁੱਦੇ ਹੈ, ਉਹ ਸਭ ਤੋਂ ਜ਼ਿਆਦਾ ਬੱਚਿਆਂ ਦੇ ਭਵਿੱਖ ਦਾ ਮੁੱਦਾ ਹੈ। ਇੱਕ ਮਾਂ ਬਾਪ ਸਭ ਕੁਝ ਕੁਰਬਾਨ ਕਰ ਦਿੰਦੇ ਨੇ ਕਿ ਮੇਰੇ ਬੱਚੇ ਦੀ ਜ਼ਿੰਦਗੀ ਮੇਰੇ ਨਾਲੋਂ ਵਧੀਆ ਹੋਏ, ਔਰ ਇਸ ਕੰਮ ਨੂੰ congress ਪਾਰਟੀ ਨੇ ਮੁੱਖ ਰੱਖਣਾ ਹੈ। ਔਰ ਇਸ ਨੂੰ ਦੇਖਦੇ ਹੋਏ, ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਸਾਰੇ ਮੁੱਦੇ ਉਹਦੇ ਵਿੱਚ ਆ ਜਾਂਦੇ ਨੇ, ਚਾਹੇ ਉਹ ਨਸ਼ਿਆਂ ਦਾ ਮੁੱਦਾ ਹੋਏ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ ਹੋਏ, ਚਾਹੇ ਉਹ ਕਿਸਾਨਾਂ ਦਾ ਮੁੱਦਾ ਹੋਏ, ਚਾਹੇ ਉਹ ਛੋਟੇ ਵਪਾਰੀ ਦਾ, ਵੱਡੇ ਇੰਡਸਟਰੀਅਲਿਸਟ ਦਾ, ਕਿਸੇ ਵਰਗ ਦਾ ਮੁੱਦਾ ਹੋਏ, ਚਾਹੇ ਉਹ ਵਕੀਲਾਂ ਦਾ ਹੋਏ, ਚਾਹੇ ਉਹ ਮਹਿਲਾ ਦਾ ਹੋਏ, ਉਹ ਸਾਰੇ ਮੁੱਦੇ ਇਹਦੇ ਵਿੱਚ ਆ ਜਾਂਦੇ ਨੇ, ਕਿਉਂਕਿ ਇਹਨਾਂ ਸਾਰਿਆਂ ਦੇ ਨਾਲ ਸਾਡੇ ਬੱਚਿਆਂ ਦਾ ਭਵਿੱਖ ਰੁਲਦਾ ਹੈ। ਔਰ ਅੱਜ ਮੈਂ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਕਿ ਲੋਕਤੰਤਰ ਹੱਕ ਜਿਹੜਾ ਹੈ, ਵਧੀਆ ਗੱਲ ਹੈ। ਪਿਛਲੇ ਐਮਪੀ ਇਲੈਕਸ਼ਨਾਂ ਦੇ ਵਿੱਚ ਅਸੀਂ ਦੇਖ ਲਿਆ ਸੀ ਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਕਿ ਉਹਨਾਂ ਨੂੰ ਕੁਝ ਦਿਖਦਾ ਕਿ ਅਸੀਂ ਵਧੀਆ ਕਰੀਏ। ਉਸ ਸੋਚ ਦੇ ਨਾਲ ਚਾਰ ਐਮਪੀ ਭੇਜੇ ਆਪ ਦੇ ਉੱਥੇ ਸੈਂਟਰ ਦੇ ਵਿੱਚ। ਅੱਜ ਹੋ ਕੀ ਰਿਹਾ? ਉਹਨਾਂ ਦੀ ਪਰਫਾਰਮੈਂਸ ਕੀ ਹੈਗੀ ਹੈ? ਲੋਕਾਂ ਦੀ ਉਹਨਾਂ ਨੇ ਵਿਸ਼ਵਾਸਘਾਤ ਕੀਤਾ ਹੈ। ਔਰ ਮੈਂ ਕਹਿਣਾ ਚਾਹੁੰਦੀ ਹਾਂ, ਜਿਹੜੀ ਪਾਰਟੀ ਇੱਕ ਸੂਬੇ ਦੀ ਤੁਸੀਂ ਨਾ ਉਸ ਸੂਬੇ ਦਾ ਧਰਮ ਸਮਝ ਸਕੋ, ਨਾ ਇਸ ਸੂਬੇ ਦੇ ਜਜ਼ਬਾਤ ਸਮਝ ਸਕੋ, ਨਾ ਉਹਨਾਂ ਦੀਆਂ ਜੋ ਭਾਵਨਾਵਾਂ ਹੈ ਉਹ ਸਮਝ ਸਕੋ, ਤਾਂ ਤੁਸੀਂ ਉਸ ਸੂਬੇ ਨੂੰ ਸਾਂਭੋਗੇ ਕਿਸ ਤਰ੍ਹਾਂ? ਸੂਬੇ ਦੇ ਚਾਰ ਐਮਪੀ ਗਏ, ਤੁਸੀਂ ਚਾਰ ਐਮਪੀ ਨਹੀਂ ਸਾਂਭ ਸਕੇ, ਤੁਸੀਂ ਇੱਕ ਸੌ ਸਤਾਰਾਂ ਕਿੱਥੇ ਸਾਂਭੋਗੇ? ਤੁਸੀਂ ਪੰਜਾਬ ਨੂੰ ਕਿੱਥੇ ਸਾਂਭੋਗੇ? ਤੁਹਾਨੂੰ ਇਹ ਨਹੀਂ ਪਤਾ। ਤੁਸੀਂ ਇਹੀ ਸੋਚਦੇ ਹੋ ਕਿ ਪਬਲਿਸਿਟੀ ਲੈ ਕੇ ਅਸੀਂ ਆਪਣਾ ਕੰਮ ਚਲਾਈਏ, ਵੱਡੀਆਂ ਵੱਡੀਆਂ ਗੱਲਾਂ ਕਰੀਏ ਔਰ ਜ਼ਮੀਨ ਦੇ ਉੱਤੇ ਕੋਈ ਕੰਮ ਨਹੀਂ। ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਜੇ ਅਸੀਂ ਇਹ ਬੱਚੇ ਜਿਹੜੇ ਸਾਹਮਣੇ ਬੈਠੇ ਨੇ, ਜੇ ਇਹਨਾਂ ਦਾ ਅਸੀਂ ਭਵਿੱਖ ਬਣਾਉਣਾ ਹੈ, ਸਾਰੀਆਂ ਮਾਵਾਂ ਬੈਠੀਆਂ ਨੇ, ਬਾਪ ਬੈਠੇ ਨੇ, ਅਸੀਂ ਆਪਣੇ ਬੇਟੀ ਨੂੰ ਬਚਾਉਣਾ ਹੈ, ਅਸੀਂ ਆਪਣੇ ਬੇਟੇ ਨੂੰ, ਪੁੱਤ ਨੂੰ ਬਚਾਉਣਾ ਹੈ। ਔਰ ਉਹ ਕਿਸ ਤਰ੍ਹਾਂ?
ਅਸੀਂ ਬਚਾਉਣਾ ਹੈ ਨਸ਼ਿਆਂ ਤੋਂ ਮੁਕਤ ਕਰਕੇ ਔਰ ਅਸੀਂ ਬਚਾਉਣਾ ਹੈ ਬੇਰੁਜ਼ਗਾਰੀ ਤੋਂ ਮੁਫਤ ਮੁਕਤ ਕਰਕੇ। ਔਰ ਉਹ ਖਾਲੀ ਉਹ ਸਰਕਾਰ ਜਿਹਦੇ ਕੋਲ ਤਜਰਬਾ ਹੋਏ, ਜੋ ਜਾਣੇ ਕਿ ਹਾਂ, ਅਸੀਂ ਕਿਹੋ ਜਿਹੀਆਂ ਨੀਤੀਆਂ ਬਣਾਉਣੀਆਂ ਨੇ ਔਰ ਉਹ ਨੀਤੀਆਂ ਨੂੰ ਅਸੀਂ ਐਕਸੀਕਿਊਟ ਕਿਸ ਤਰ੍ਹਾਂ ਕਰਨਾ ਹੈ, ਉਹੀ ਸਰਕਾਰ ਸਾਡੇ ਬੱਚਿਆਂ ਨੂੰ ਬਚਾ ਸਕਦੀ ਹੈ, ਸਾਡੇ ਪੰਜਾਬ ਨੂੰ ਬਚਾ ਸਕਦੀ ਹੈ। ਅੱਜ ਅੱਜ ਆਮ ਕਹਿੰਦੇ ਨੇ ਸਾਰੇ, ਆਮ ਆਦਮੀ ਸਭ ਤੋਂ ਜ਼ਿਆਦਾ ਪੈਸਾ ਇਹਨਾਂ ਕਨੀ।
ਅੱਛਾ ਅੱਛਾ, ਕੋਈ ਗੱਲ ਨਹੀਂ, ਭੇਜ ਦੇਣਾ।
ਇਹਨਾਂ ਦੇ ਤੁਸੀਂ ਕੋਈ ਅਖਬਾਰ ਕੱਢ ਲਓ, ਐਡੇ ਐਡੇ ਇਸ਼ਤਿਹਾਰ। ਛੇ ਮਹੀਨੇ ਸਫਾਈ ਕਰਮਚਾਰੀਆਂ ਨੂੰ ਇਹਨਾਂ ਨੇ ਤਨਖਾਹਾਂ ਨਹੀਂ ਦਿੱਤੀਆਂ ਦਿੱਲੀ ਦੇ ਵਿੱਚ, ਪਰ ਆਪਣੇ ਐਡਵਰਟਾਈਜ਼ਮੈਂਟ ਬਹੁਤ ਵੱਡੇ ਵੱਡੇ ਕੱਢ ਲਏ। ਇਸੇ ਤਰ੍ਹਾਂ ਅਕਾਲੀ ਪਾਰਟੀ, ਇੰਨੇ ਫਲੈਕਸ ਲੱਗੇ, ਅਸੀਂ ਇਹ ਕਰ ਲਿਆ, ਵੈਨਾਂ ਚਲੀਆਂ ਗਈਆਂ। ਵੀ ਜੇ ਕੋਈ ਤੁਸੀਂ ਵਿਕਾਸ ਕੀਤਾ ਹੁੰਦਾ ਤਾਂ ਉਹ ਹਰ ਇੱਕ ਬੰਦੇ ਦੇ ਦਰਵਾਜ਼ੇ ਸਾਹਮਣੇ, ਉਹਦੀ ਗਲੀ ਦੇ ਵਿੱਚ, ਉਹਦੇ ਘਰ ਦੇ ਵਿੱਚ ਉਹ ਵਿਕਾਸ ਬੋਲਦਾ। ਉਹ ਵਿਕਾਸ ਨਹੀਂ ਬੋਲ ਰਿਹਾ। ਇਹਨਾਂ ਨੂੰ ਇਹ ਢੋਂਗ ਰਚਾਣੇ ਪੈ ਰਹੇ ਨੇ। ਪਰ ਅੱਜ ਸਾਡੇ ਜਿਹੜੇ ਲੋਕ ਨੇ, ਬਹੁਤ ਸਮਝਦਾਰ ਨੇ ਔਰ ਇੱਕ ਇੱਕ ਬੱਚਿਓ, ਤੁਸੀਂ ਵੀ ਸਮਝਾਓ ਔਰ ਮਾਂ-ਬਾਪ ਆਪਣੇ ਬੱਚਿਆਂ ਨੂੰ ਵੀ ਸਮਝਾਏ ਕਿ ਇਹ ਟਾਈਮ ਹੈ ਕਿ ਤੁਸੀਂ ਦਿਲਾਂ ਦੀ ਜਜ਼ਬਾਤੀ ਦੇ ਨਾਲ ਨਹੀਂ ਵੋਟ ਪਾਣੀ, ਤੁਸੀਂ ਆਪਣੇ ਦਿਮਾਗ ਦੇ ਨਾਲ ਵੋਟ ਪਾਣੀ ਹੈ ਕਿ ਤੁਹਾਡਾ ਭਵਿੱਖ ਕਿਸ ਤਰ੍ਹਾਂ ਬਣੂਗਾ। ਔਰ ਉਹ ਖਾਲੀ ਇੱਕ ਸੁਲਝੇ ਹੋਏ ਲੀਡਰ, ਸੁਲਝੀ ਹੋਈ ਗਵਰਨਮੈਂਟ, ਉਹੀ ਤੁਹਾਡਾ ਭਵਿੱਖ ਬਣਾ ਸਕਦੀ ਆ। ਅੱਜ ਅਸੀਂ ਐਕਸਪੈਰੀਮੈਂਟ ਨਹੀਂ ਕਰ ਸਕਦੇ, ਸਾਡੇ ਕੋਲ ਉਹ ਗੁੰਜਾਇਸ਼ ਨਹੀਂ ਹੈ ਕਿ ਦੇਖ ਲਈਏ, ਤਜਰਬਾ ਕਰ ਲਈਏ, ਉਹਦੇ ਵਿੱਚ ਕੀ ਪਤਾ ਬਹੁਤ ਵਧੀਆ ਹੋਏ, ਬਹੁਤ ਖਰਾਬ ਹੋਏ। ਸਾਨੂੰ ਉਹ ਤਜਰਬਾ ਕਰਨਾ ਚਾਹੀਦਾ ਹੈ ਜਿੱਥੇ ਇੱਕ ਤਜਰਬੇਦਾਰ ਸਰਕਾਰ ਆਏ। ਸੋ ਅੱਜ ਬਹੁਤ ਕੁਝ ਨਹੀਂ ਬੋਲਣਾ ਮੈਂ, ਟਾਈਮ ਬਹੁਤ ਹੋ ਗਿਆ, ਤੁਸੀਂ ਸਾਰੇ ਇਕੱਤਰ ਹੋਏ ਹੋ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਕੋਈ ਵਰਗ ਜਿਹੜਾ ਹੈ, ਉਹ congress ਪਾਰਟੀ ਦੀ ਅੱਖਾਂ ਤੋਂ ਸਾਹਮਣੇ ਦੂਰ ਨਹੀਂ ਹੋ ਸਕਦਾ। ਆ ਗੱਲ ਲੈ ਲਓ ਤੁਸੀਂ, ਪਿੱਛੇ ਪਰਸੋਂ ਚੌਥੇ ਅਸੀਂ ਧਰਨਾ ਦਿੱਤਾ ਸੀ ਜੋ ਦਲਿਤਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ, ਔਰ ਜਦ ਇੱਕ ਦਲਿਤ ਦੇ ਉੱਤੇ ਅਤਿਆਚਾਰ ਹੋਇਆ ਔਰ ਰਾਹੁਲ ਗਾਂਧੀ ਜੀ ਗਏ, ਉਹਦੇ ਘਰ ਜਾ ਕੇ ਆਏ, ਬੀਜੇਪੀ ਨੇ ਕਿਹਾ ਕਿ ਉਹ ਤਾਂ ਜੀ ਫੋਟੋ ਆਪ ਲਈ ਗਏ ਹੈ। ਵੀ ਤੁਸੀਂ ਕਿਸ ਲਈ ਗਏ ਹੋ? ਉਹਨਾਂ ਨੂੰ ਤੰਗ ਕਰਨ ਲਈ? ਜਿਹਦੇ ਸਾਡਾ ਫਰਜ਼ ਬਣਦਾ ਹੈ, ਸਾਨੂੰ ਮਾਣ ਹੈ ਕਿ ਸਾਡਾ ਲੀਡਰ ਛੋਟੇ ਤੋਂ ਛੋਟੇ ਘਰ ਜਾ ਕੇ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣੇ। ਔਰ ਅੱਜ ਜਿੰਨੀ ਦੇਰ ਜਿੰਨੀ ਦੇਰ ਤੱਕ ਅਸੀਂ ਗਰੀਬ ਤੋਂ ਗਰੀਬ ਦੇ ਬੰਦੇ ਨੂੰ ਪਾਲਿਸੀਆਂ ਦੇ ਨਾਲ ਉਹਦਾ ਹਾਲ ਨਾ ਅੱਛਾ ਕਰੀਏ, ਇਹ ਉੱਪਰ ਨਾ ਉੱਠੇ, ਉਦੋਂ ਤੱਕ ਕੋਈ ਤਰੱਕੀ ਨਹੀਂ ਹੋਣੀ ਉੱਪਰ ਤੱਕ। ਹੇਠੋਂ ਸ਼ੁਰੂ ਕਰਾਂਗੇ ਨਾ, ਤਾਂ ਜਾ ਕੇ ਉੱਪਰ ਵਧਾਂਗੇ ਅਸੀਂ। ਔਰ ਅੱਜ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਤੱਕ ਸਾਡੀ ਐਜੂਕੇਸ਼ਨ ਪਾਲਿਸੀ ਹੈ, ਜਿੱਥੇ ਤੱਕ ਸਾਡੇ ਹਸਪਤਾਲਾਂ ਦਾ ਹਾਲ ਮਾੜਾ ਹੈ, ਕੋਈ ਗਰੀਬ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦਾ, ਕੋਈ ਚੰਗਾ ਭਲਾ ਬੰਦਾ ਵੀ ਨਹੀਂ ਇਲਾਜ ਕਰਾ ਸਕਦਾ, ਜਿ ਜਿਹੋ ਜਿਹਾ ਹਾਲ ਇਹਨਾਂ ਨੇ ਸਾਡੇ ਵਧੀਆ ਗਵਰਨਮੈਂਟ ਹਸਪਤਾਲਾਂ ਦਾ ਕਰਤਾ। ਇਹ ਸਾਰੀਆਂ ਗੱਲਾਂ ਸਾਨੂੰ ਦੇਖਣੀਆਂ ਪੈਣਗੀਆਂ ਜੇ ਅਸੀਂ ਆਪਣੇ ਪੰਜਾਬ ਨੂੰ ਠੀਕ ਕਰਨਾ ਹੈ। ਸੋ ਅੱਜ ਤੁਸੀਂ ਸਾਰੇ ਇਕੱਤਰ ਹੋਏ ਹੋ, ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਏ। ਔਰ ਇਹ ਹੁਣ ਇਲੈਕਸ਼ਨਾਂ ਤੱਕ, ਪੰਜ ਮਹੀਨਿਆਂ ਤੱਕ ਇਹ ਜਿਹੜੀ ਗੱਲ ਹੈ, ਇਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਕਰੋਗੇ ਔਰ ਪੰਜਾਬ ਦੇ ਵਿੱਚ patiala ਪਹਿਲੇ ਨੰਬਰ ਤੇ ਆਊਗਾ ਔਰ ਇੱਕ ਇੱਕ ਵਸਨੀਕ ਪਟਿਆਲੇ ਦਾ ਰਾਹ ਦਿਖਾਊਗਾ ਪੰਜਾਬ ਨੂੰ। ਔਰ ਉਸ ਦੇ ਬਾਅਦ ਇਹ ਨਾ ਸੋਚਣਾ ਕਿ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੇ ਚੀਫ ਮਿਨਿਸਟਰ ਨਾਂ ਦੇ ਵਿੱਚ ਹੋਣਗੇ, ਪਰ ਨਾਂ ਦੇ ਵਿੱਚ ਇੱਕ ਇੱਕ ਤੁਹਾਡੇ ਪਟਿਆਲੇ ਦਾ ਵਸਨੀਕ ਬੋਲੂਗਾ,
ਵਿਕਾਸ ਕੀ ਦੇਵੀ ਮਹਾਰਾਣੀ ਪਰਨੀਤ ਕੌਰ, ਵਿਕਾਸ ਕੀ ਦੇਵੀ Maharani Preneet Kaur.
ਕਿਉਂਕਿ ਜੋ ਜੋ ਗੰਦ ਪਟਿਆਲੇ ਦੇ ਵਿੱਚ, ਔਰ ਮੇਰੇ ਖਿਆਲ 'ਚ ਸਾਰੇ ਪੰਜਾਬ ਨੂੰ ਇੱਕ ਇਹਨਾਂ ਨੇ ਗੰਦ ਦੀ ਢੇਰੀ ਬਣਾਤੀ ਹੈ। ਇਹਦੇ ਵਿੱਚ ਦਿਲ ਨਹੀਂ ਕਰਦਾ ਕਿ ਕੋਈ ਬਾਹਰੋਂ ਆਏ ਕਿ ਅਸੀਂ ਸ਼ਹਿਰ ਦੇ ਵਿੱਚ ਘੁਮਾਈਏ। ਐਡਾ ਸੋਹਣਾ ਸਾਡਾ ਸ਼ਹਿਰ, ਇੰਨਾ ਮਾਣ ਸਾਨੂੰ ਕਿ ਹੁਣ ਦਿਲ ਦੁਖਦਾ ਕਿ ਅਸੀਂ ਕਿਸੇ ਨੂੰ ਇੱਧਰ ਨੂੰ ਨਾ ਲੈ ਕੇ ਜਾਈਏ, ਸ਼ਹਿਰ ਦੇ ਵਿੱਚ ਨਾ ਲੈ ਕੇ ਜਾਈਏ। ਜਿਹੜੇ ਲੋਕ ਵਸਦੇ ਨੇ, ਚਾਹੇ ਉਹ ਕਾਲੋਨੀਆਂ 'ਚ ਵਸਦੇ ਨੇ, ਉਹਨਾਂ ਦਾ ਹਾਲ ਕੀ ਹੈ ਉਹ ਉਹੀ ਜਾਣਨ। ਮੈਂ ਅਸੈਂਬਲੀ ਦੇ ਵਿੱਚ ਬਹੁਤ ਮੁੱਦੇ ਚੱਕੇ ਪਟਿਆਲੇ ਦੇ, ਔਰ ਇੱਥੇ ਤੱਕ ਕਿ ਮੈਂ ਕਿਹਾ ਹੁਣ ਜੇ ਕਹਿ ਰਹੇ ਨੇ ਕਿ ਬਾਰਿਸ਼ ਜ਼ਿਆਦਾ ਹੋਊਗੀ, ਦੋ ਤਿੰਨ ਸਾਲ ਬਾਰਿਸ਼ ਨਹੀਂ ਹੋਈ, ਇਹ ਜੇਕਬ ਡਰੇਨ ਤੁਸੀਂ ਸਾਫ਼ ਨਹੀਂ ਕਰਵਾਇਆ, ਇਹ ਸਾਡਾ patiala ਗੰਦਗੀ ਦੇ ਵਿੱਚ ਡੁੱਬ ਜਾਊਗਾ।
ਇਹਨੂੰ ਮੈਂ ਕਿਹਾ, ਮੈਂ ਨਹੀਂ ਮੰਨਦੀ ਮਿਨਿਸਟਰ ਦਾ ਰਿਪਲਾਈ। ਸਪੀਕਰ ਸਾਹਿਬ, ਤੁਸੀਂ ਇਹਦੇ ਸਾਨੂੰ ਕਮੇਟੀ ਭੇਜੋ, ਹਾਲ ਦੇਖੋ, ਆਪ ਰਿਪੋਰਟ ਲਓ। ਕਮੇਟੀ ਤਾਂ ਉਹਨਾਂ ਨੇ ਭੇਜਤੀ, ਹਾਲ ਵੀ ਦਿਖਾਤਾ। ਉਸ ਦਿਨ ਇਹਨਾਂ ਨੇ ਪੱਚੀ ਤੀਹ ਬੰਦੇ ਵੀ ਲਾਤੇ, ਸਾਰਾ ਕੁਝ ਕਰਤਾ। ਉਹਦੇ ਬਾਅਦ ਕੰਮ ਉੱਥੇ ਦਾ ਉੱਥੇ ਪਿਆ।
ਮਹਾਰਾਣੀ ਸਾਹਿਬ, ਫੋਟੋ ਸੈਂਡ ਕੀਤੀ ਉਹਨਾਂ ਨੇ, ਫੋਟੋ ਰਿਸੀਵ ਹੀ ਨਹੀਂ ਕੀਤੀਆਂ।
ਉਹਨਾਂ ਨੇ ਕੰਮ ਨਹੀਂ ਕਰਨਾ, ਉਹਨਾਂ ਨੇ ਢੋਂਗ ਰਚਾਣਾ ਹੈ। ਇਹ ਕੰਮ ਅਸੀਂ ਆ ਕੇ ਕਰਾਂਗੇ, ਇਹ ਸਾਨੂੰ ਸਾਂਭਣਾ ਪਊਗਾ ਔਰ ਇਹ ਭਵਿੱਖ ਤੁਹਾਨੂੰ ਸਾਂਭਣਾ ਪਊਗਾ। ਸੋ ਅੱਜ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅਸੀਂ ਇਸ ਤਰ੍ਹਾਂ ਹੀ ਮੀਟਿੰਗਾਂ ਕਰਦੇ ਰਹਾਂਗੇ।
ਆਪ ਜੀ ਦੇਖ ਰਹੇ ਹੋ patiala ਟੀਵੀ। patiala ਟੀਵੀ ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala TV.
Guru Nanak Institute of Medical Technology, Dubai Global Achiever Award ਨਾਲ ਸਨਮਾਨਿਤ, ਆਈਪੀਐਮਟੀ, ਯੂਨੀਵਰਸਿਟੀ ਅਤੇ ਪੀਟੀਯੂ ਤੋਂ ਮਾਨਤਾ ਪ੍ਰਾਪਤ। ਦਸਵੀਂ ਅਤੇ ਪਲੱਸ ਟੂ ਤੋਂ ਬਾਅਦ O T, D M L T, X-ray, ophthalmic assistant, E C G, physiotherapy ਡਿਪਲੋਮੇ। ਇੱਥੇ computerized lab, operation theatre, X-ray plant, E C G machine, eye testing ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ। ਅੱਜ ਹੀ ਸੰਪਰਕ ਕਰੋ ਗੁਰੂ ਨਾਨਕ Institute of Medical Technology, main road, factory area, ਨੇੜੇ ਸ਼ਿਵ ਮੰਦਿਰ, patiala.